ਸਾਇੰਸ ਦੇ ਟੀਚਰ ਹੈ, ਉਹ ਵੀ ਅ, ਕਾਫੀ ਵਧੀਆ ਟੀਚ ਕਰਦੇ ਨੇ, ਬੱਚਿਆਂ ਦੇ ਹੌਸਲਾ ਅਫਜ਼ਾਈ ਵੀ ਕਰਦੇ ਨੇ। ਅ, ਸਾਡੇ ਨਾਲ ਮੈਡਮ ਨੇ। ਮੈਡਮ, ਆਪਣਾ ਨਾਮ ਕੀ ਹੈ? ਸਾਇੰਸ ਦੇ ਟੀਚਰ ਤੁਸੀਂ ਹੋ ਤੇ ਕਿੰਨਾ ਕੁ ਟਾਈਮ ਬੱਚਿਆਂ ਨੂੰ ਦਿੰਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਅ, ਮੇਰਾ ਨਾਮ ਹਰਜੀਤ ਕੌਰ ਹੈ ਤੇ ਮੈਂ ਸਾਇੰਸ ਦੀ ਟੀਚਰ ਹਾਂ। ਮੈਂ ਬਹੁਤ ਜ਼ਿਆਦਾ ਮਾਣ ਮਹਿਸੂਸ ਕਰ ਰਹੀ ਹਾਂ ਕਿਉਂਕਿ ਸਾਡੇ ਸਕੂਲ ਚੋਂ ਮੰਨਤ ਅ, ਜਿਹਦੇ ਨਾਈਨ ਹਾਈਐਸਟ ਸਕੋਰ ਕੀਤੇ ਆ ਤੇ ਉਹਨੇ ਸਾਇੰਸ 'ਚ ਵੀ ਨੜਿੰਨਵੇਂ ਮਾਰਕਸ ਸਕੋਰ ਕੀਤੇ ਆ। ਜਸਟ ਇੱਕ ਮਾਰਕਸ ਤੋਂ ਉਹਦਾ ਅ, ਇੱਕ ਮਾਰਕਸ ਘੱਟ ਰਿਹਾ ਹੈ, ਬਟ ਮੈਂ ਉਹਨਾਂ ਲਈ ਅ, ਹੋਰ ਬੱਚਿਆਂ ਨੇ ਵੀ ਬਹੁਤ ਵਧੀਆ ਮਿਹਨਤ ਕੀਤੀ ਹੈ ਤੇ ਆਲਮੋਸਟ ਬਹੁਤ ਸਾਰੇ ਸਟੂਡੈਂਟਸ ਆ ਜਿਹੜੇ ਅਬਵ ਅੱਸੀ ਮਾਰਕਸ ਤੇ ਅਬਵ ਨੱਬੇ ਮਾਰਕਸ ਸਕੋਰ ਕਰ ਪਾਏ ਆ। ਇਵਨ ਕਿ ਅੱਠਵੀਂ ਦਾ, ਟੈਂਥ ਦਾ ਹੀ ਨਹੀਂ, ਅੱਠਵੀਂ ਦਾ ਰਿਜ਼ਲਟ ਵੀ ਬਹੁਤ ਅੱਛਾ ਆਇਆ ਹੈ। ਅੱਠਵੀਂ ਦੇ ਵਿੱਚ ਵੀ ਬਹੁਤ ਸਾਰੇ ਸਟੂਡੈਂਟਸ ਆ ਜਿਨ੍ਹਾਂ ਨੇ ਸੌ ਆਊਟ ਆਫ ਸੌ ਵੀ ਸਕੋਰ ਕੀਤੇ ਨੇ ਇਨ ਸਾਇੰਸ। ਔਰ ਮੈਂ ਬੱਚਿਆਂ ਨੂੰ ਇਹ ਕਹਿੰਦੀ ਆ ਵੀ ਜੇ ਸਕੂਲ ਦੇ ਵਿੱਚ ਤੁਸੀਂ ਪ੍ਰੋਪਰ ਮਿਹਨਤ ਕਰੋਗੇ ਤੇ ਘਰੇ ਉਨਾ ਕੁ ਜਿੰਨਾ ਕੰਮ ਕਰਵਾਇਆ ਹੈ ਉਨਾ ਹੀ ਮਿਹਨਤ ਨਾਲ ਕਰੋਗੇ ਤਾਂ ਤੁਹਾਨੂੰ ਕੋਈ ਕਿਸੇ ਟਾਈਪ ਦੀ ਟਿਊਸ਼ਨਸ ਦੀ ਲੋੜ ਨਹੀਂ ਪਊਗੀ।
ਆਉਣ ਵਾਲਾ ਜਿਹੜਾ ਜ਼ਮਾਨਾ ਮੈਡਮ ਸਾਇੰਸ ਦਾ ਹੈ ਤੇ ਬੱਚੇ ਜ਼ਿਆਦਾਤਰ ਦਸਵੀਂ ਤੋਂ ਬਾਅਦ ਨੋਨ ਮੈਡੀਕਲ ਚੁਣਦੇ ਆ ਤੇ ਉਹਨਾਂ ਨੂੰ ਤੁਸੀਂ ਕੀ ਮੋਟੀਵੇਟ ਕਰਦੇ ਹੋ?
ਅਮ ਜਿਵੇਂ ਕਿ ਤੁਸੀਂ ਹੁਣੇ ਦੱਸਿਆ ਵੀ ਬੱਚੇ ਜ਼ਿਆਦਾਤਰ ਨਾਨ ਮੈਡੀਕਲ ਜਾਂ ਮੈਡੀਕਲ ਸਟਰੀਮ ਚੁਣਦੇ ਆ, ਤੇ ਇਸ ਵਾਰ ਵੀ ਸਾਡੇ ਸਕੂਲ ਦੇ ਮੋਸਟ ਆਫ the students ਨੇ ਮੈਡੀਕਲ ਔਰ ਨਾਨ ਮੈਡੀਕਲ ਸਟਰੀਮ ਹੀ ਚੂਜ਼ ਕੀਤੀ ਆ। ਤੇ ਮੈਂ ਬੱਚਿਆਂ ਨੂੰ ਮੋਟੀਵੇਟ ਇਸ ਤਰ੍ਹਾਂ ਕਰਦੀ ਆ ਕਿ ਤੁਸੀਂ ਟੈਂਥ ਤੇ ਇਵਨ ਕਿ ਲੋਅਰ ਕਲਾਸਿਸ ਦੇ ਵਿੱਚ ਅਗਰ ਸਾਇੰਸ ਨੂੰ ਬਹੁਤ ਚੰਗੀ ਤਰ੍ਹਾਂ ਪੜ੍ਹੋਗੇ ਤਾਂ ਤੁਹਾਨੂੰ ਅਪਰ ਕਲਾਸਿਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਊਗੀ, ਕਿਉਂਕਿ ਸਾਇੰਸ ਦਾ ਯੁੱਗ ਹੈ ਤੇ ਸਾਇੰਸ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਅਪਰ ਕਲਾਸਿਸ ਦੇ ਵਿੱਚ ਤੁਸੀਂ ਜੇ ਦੂਜੇ ਸਬਜੈਕਟਸ ਵੀ ਲੈਂਦੇ ਆ ਤਾਂ ਉਹ ਵੀ ਚਲੋ ਬੈਸਟ ਨੇ, ਬਟ ਸਾਇੰਸ ਬਹੁਤ ਜ਼ਿਆਦਾ ਹੈਲਪ ਕਰਦੀ ਆ ਅੱਗੇ ਐਡਵਾਂਸਮੈਂਟ ਦੇ ਵਿੱਚ।